ਜ਼ਿਲ੍ਹਾ ਬਟਾਲਾ ਨੂੰ ਇਮਾਨਦਾਰ ਐਸਐਸਪੀ ਮੀਰ ਕਾਸਮ ਤੋਂ ਬਾਅਦ ਇੱਕ ਹੋਰ ਨੌਜਵਾਨ ਅਤੇ ਜਾਬਾਜ਼ ਅਫਸਰ ਐਸਪੀ ਗੁਰਪ੍ਰਤਾਪ ਸਿੰਘ ਦੇ ਰੂਪ ਵਿੱਚ ਮਿਲ ਗਿਆ ਜੋ ਆਪਣਾ ਅਹੁਦਾ ਸੰਭਾਲਦੇ ਹੀ ਸ਼ਹਿਰ ਦੇ ਅੰਦਰੂਨੀ ਇਲਾਕਿਆਂ ਵਿੱਚ ਨਾਕਾਬੰਦੀ ਕਰਕੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਖੁਦ ਆਪ ਚੈਕਿੰਗ ਕਰਦੇ ਹੋਏ ਦੇਖੇ ਗਏ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ੁਰੂਆਤ ਬਟਾਲਾ ਦੇ ਅੰਦਰੂਨੀ ਇਲਾਕਿਆਂ ਤੋਂ ਕੀਤੀ ਹੈ ਤੇ ਜਲਦੀ ਹੀ ਸ਼ਹਿਰ ਦੇ ਬਾਹਰਲੇ ਹਿੱਸਿਆਂ ਤੇ ਵੀ ਇਸੇ ਤਰੀਕੇ ਨਾਲ ਚੈਕਿੰਗ ਕੀਤੀ ਜਾਵੇ ਤਾਂ ਜੋ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਬਰਕਰਾਰ ਰੱਖੀ ਜਾਵੇ ਅਤੇ ਨਾਲ ਹੀ ਉਹਨਾਂ ਵੱਲੋਂ ਸ਼ਹਿਰ ਵਾਸੀਆਂ ਕੋਲੋਂ ਅਮਨ ਸ਼ਾਂਤੀ ਬਣਾਈ ਰੱਖਣ ਲਈ ਸਹਿਯੋਗ ਦੀ ਮੰਗ ਵੀ ਜੜੀ ਹੈ ਉਹ ਕੀਤੀ ਗਈ ਹੈ ਇਹ ਹੋਰ ਕੀ ਕੀ ਗੱਲਬਾਤ ਇਸ ਤੋਂ ਰਾਨੂੰਨ ਨਾਲ ਕੀਤੀ ਗਈ ਹੈ ਆਉਂ ਸੁਣ ਲੈਂਦੇ ਜੀ ਅੱਜ ਮੈਂ ਬਤੌਰ ਐਸਪੀਡੀ ਬਟਾਲਾ ਜੁਆਇਨ ਕੀਤਾ ਹੈ ਤੇ ਜੁਆਇਨ ਕਰਨ ਤੋਂ ਬਾਅਦ ਸ਼ਹਿਰ ਦੇ ਜਿਹੜਾ ਸ਼ਾਮ ਦਾ ਇੱਕ ਚੈਕਿੰਗ ਦੇ ਦੌਰਾਨ ਅਸੀਂ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਹੈ ਸਾਰੀ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕਰਾਈ ਗਈ ਹੈ 5 ਤੋਂ 7 ਸਪੈਸ਼ਲ ਨਾਕਾਬੰਦੀ ਸੀ ਜਿਹੜੇ ਵਿੱਚ ਸਾਰੇ ਹਜ਼ਤਾ ਜੀਓਜ਼ ਤੇ ਐਸਐਚਓ ਸਾਰੇ ਫੀਲਡ ਵਿੱਚ ਨੇ ਇਹਦੇ ਵਿੱਚ ਸਪੈਸ਼ਲ ਤੌਰ ਤੇ 트리플 ਰਾਈਡਿੰਗ ਬਿਨਾ ਨੰਬਰ ਦੇ ਮੋਟਰਸਾਈਕਲ ਤੇ ਵਿਦਾਊਟ ਆਰਸੀ ਜਿਹੜੇ ਮੋਟਰਸਾਈਕਲ ਵਗੈਰਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਇਹਦੇ ਨਾਲ ਨਾਲ ਜਿਹੜੀਆਂ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਕੁਝ ਵੀ ਸ਼ੱਕੀ ਵਿਅਕਤੀ ਜਾਂ ਸ਼ੱਕੀ ਹਾਲਾਤ ਵਿੱਚ ਲੱਗਦੀਆਂ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਸੋ ਅੱਜ ਸ਼ਾਮ ਦੀ ਨਾਕਾਬੰਦੀ ਦਾ ਇਹ ਮਤਲਬ ਹੈ ਜੀ ਜੀ ਐਕਜੂਟ ਪੁਆਇੰਟ ਇਹ ਕਿ ਲੋਕ ਨੂੰ ਕਿੰਨੇ ਗਿਰਜ਼ਾਂ ਜੀ ਇਹ ਅੱਜ ਦੀ ਜਿਹੜੀ ਨਾਕਾਬੰਦੀ ਸੀਗੀ ਇਹ ਸਪੈਸੀਫਿਕਲੀ ਜਿਹੜੇ ਪਾਪੂਲੇਟਿਡ ਏਰੀਆ ਜਿੱਥੇ ਜ਼ਿਆਦਾ ਭੀੜ-ਪਾੜ ਦੇ ਰਹੀ ਹੈ ਉਹਦੇ ਵਿੱਚ ਕਰਾਈ ਗਈ ਹੈ ਸੋ ਥੈਟ ਪਬਲਿਕ ਨੂੰ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਦੇਖੇ ਤੇ ਸਾਡੀ ਜਿਹੜੀ ਅਸੀਂ ਸ਼ਾਮ ਦੀ ਚੈਕਿੰਗ ਕਰ ਰਹੇ ਹਾਂ ਉਹਦੇ ਬਾਰੇ ਜਾਣੂ ਕਰਾ ਸਕੀਏ ਕਾਨੂੰਨ ਬਾਰੇ ਜਾਣੂ ਕਰਾ ਸਕੀਏ ਆ ਤਾਂ ਤਾਂ ਗੁਰਨਾਰਕ ਸਿੰਘ ਜੀ ਦਾ ਜਦੋਂ ਆ ਇਹ ਵਿਆਹ ਸਮਾਗਮ ਆਣਾ ਹੈ ਉਦੋਂ ਜਿਹੜੇ ਐਗਜ਼ਿਟ ਪੁਆਇੰਟਸ ਨੇ ਉਹਦੇ ਉੱਤੇ ਵੀ ਸਪੈਸ਼ਲ ਨਾਕਾਬੰਦੀ ਕਰਾਈ ਜਾਵੇ ਜੀ ਇੰਟਰ ਡਿਸਟ੍ਰਿਕਟ ਜਿਹੜੇ ਨਾਕੇ ਨੇ ਉਹਨਾਂ ਨੂੰ ਸਟਰੋਂਗ ਕੀਤਾ ਜਾਏਗਾ ਤਾਂ ਜੋ ਬਟਾਲਾ ਸ਼ਹਿਰ ਦੇ ਵਿੱਚ ਆਉਣ ਅਤੇ ਜਾਣ ਵਾਲੀਆਂ ਗੱਡੀਆਂ ਜਿਹੜੀਆਂ ਉਹਨਾਂ ਉੱਤੇ ਪੂਰਾ ਧਿਆਨ ਰੱਖਿਆ ਜਾ ਸਕੇ। ਮਾਣੇ ਜੀ ਐਸਐਸਓ ਜੀ ਲੈ ਕੇ ਐਸਐਸਪੀ ਸਾਹਿਬ ਜੰਮੂ ਚਲੋ ਇਹ ਚੰਗੀ ਗੱਲ ਹੈ ਜੀ ਇੱਕ ਬਟਾਲਾ ਨੂੰ ਬਹੁਤ ਯੰਗ ਟੀਮ ਮਿਲੀ ਹੈ ਰਾਈਟ ਫਰੋਮ ਐਸਐਚਓਜ਼ ਡੀਐਸਪੀਜ਼ ਐਸਪੀ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ 소হেল ਮੀਰ ਜੀ ਆਈਪੀਐਸ ਬਾਡੀ ਯੰਗਰ ਦੇ ਹਾਰਡ ਵਰਕਿੰਗ ਅਫੀਸਰ ਨੇ ਸਾਨੂੰ ਪੂਰੀ ਮੀਰ ਹੈ ਕਿ ਉਹਨਾਂ ਦੇ ਦੇਸ਼ਾ ਨਿਰਦੇਸ਼ ਤੇ ਚੱਲਦੇ ਹੋਏ ਅਸੀਂ ਬਟਾਲਾ ਸ਼ਹਿਰ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਅਪੀਲ ਕੀ ਜੱਜ ਸਰ ਅਪੀਲ ਤੇ ਦੇਖੋ ਜੀ ਸਾਡੀ ਇੱਕੋ ਹੀ ਹੈ ਪਬਲਿਕ ਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ ਇਹ ਪੁਲਿਸ ਪਬਲਿਕ ਦਾ ਜਿਹੜਾ ਰਿਲੇਸ਼ਨ ਹੈ ਇਹਨੂੰ ਸਟਰੋਂਗ ਰੱਖਣਾ ਚਾਹੀਦਾ ਹੈ ਜਿਹੜਾ ਚੰਗਾ ਵਿਅਕਤੀ ਹੈ ਉਹ ਪੁਲਿਸ ਦੇ ਨਾਲ ਖੜ ਕੇ ਜਿਹੜਾ ਸਮਾਜ ਨੂੰ ਸੁਧਾਰਨ ਵਿੱਚ ਸਾਡਾ ਸਾਥ ਦੇਵੇ ਤੇ ਜਿਹੜਾ ਮਾੜਾ ਵਿਅਕਤੀ ਹੈ ਉਹਦੇ ਵਿੱਚ ਜਿਹੜਾ ਪੁਲਿਸ ਦਾ ਡਰ ਹੈ ਉਹ ਬਣਿਆ ਰਹਿਣਾ ਚਾਹੀਦਾ ਉਹਨੂੰ ਬਰਕਰਾਰ ਅਸੀਂ ਰੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਮਾੜੇ ਵਿਅਕਤੀ ਨੂੰ ਜਿਹੜਾ ਪੁਲਿਸ ਦਾ ਇੱਕ ਦਬਦਬਾ ਹੈ ਉਹ ਆਉਣ ਵਾਲੇ ਦਿਨਾਂ ਜ਼ਰੂਰ ਦੇਕੇਗਾ